ਤੇ ਭੈਣੇ ਫਿਰ ਜਿਵੇਂ ਤੁਸੀਂ ਕਹਿਤਾ ਵੀ ਧਾਰ ਕੱਪੜਾ ਲੈ ਜਾਂਦੇ ਨੇ, ਤੇ ਉਹਨਾਂ ਤੋਂ ਫਿਰ ਜਾਨਵਰ ਲੈ ਆਉਂਦੇ ਹੋ ਤੁਸੀਂ?
ਹਾਂਜੀ ਵੀਰੇ, ਲੈ ਜਾਂਦੇ। ਜਾਨਵਰ ਵੀ ਲੈ ਲੈਂਦੇ ਆ। ਬਾਕੀ ਵੀਰੇ ਜੇ ਕਿਸੇ ਕੋਲੇ ਸਰੋਂ ਆ, ਕਿਸੇ ਕੋਲੇ ਕਣਕ ਐ, ਅਸੀਂ ਕਹਿੰਦੇ ਅਸੀਂ ਬੱਕਰੀਆਂ ਨੂੰ ਪਾਉਣੀ ਆ, ਆਪਦੇ ਪੈਸੇ ਕਢਾ ਲੈਂਦੇ ਆ।
ਠੀਕ ਹੈ। ਇਹ ਕੰਮ ਵਧੀਆ ਲੋਟ ਆਇਆ ਨਾ।
ਬਿਜ਼ਨਸ ਹੈ ਵੀ ਇੱਕ ਧੰਦਾ ਦੂਜੇ ਧੰਦੇ ਨੂੰ ਡੁੱਬਣ ਨਹੀਂ ਦਿੰਦਾ।
ਠੀਕ ਹੈ।
ਉਹ ਬਈ ਫਿਰ ਐਂ ਨਾ ਜੋ ਆਪਣੇ ਆਪ ਨੂੰ ਪਤਾ ਪੈਸੇ ਡੁੱਬਦੇ ਦਿੰਦੇ ਆ, ਉੱਥੋਂ ਵਾਲੋ ਉਹ ਤੋਂ ਸਮਾਨ ਲੈ ਲਿਆ ਅਗਲੇ।
ਹਾਂ। ਠੀਕ ਹੈ।
ਹਾਂ
ਹੁਣ ਬੱਕਰੀ ਤੇ ਸਰਕਲ ਘੁੰਮ ਗਿਆ ਵੀ ਅਸੀਂ ਕਣਕ ਪਾਉਣੀ ਆ, ਉਹਨੂੰ ਕਣਕ ਦੇ ਦਿਓ।
ਹਾਂ, ਸਰੋਂ ਵੀ ਵੀਰੇ ਅਸੀਂ ਖਲ ਭਿਉਂ ਕੇ ਉਹਨਾਂ ਨੂੰ ਪਾਣਾ ਵੀ ਪਿਆਉਣਾ ਤੇ ਸੰਨੀ ਵੀ ਕਰਨੀ ਹੈ।
ਉਹ ਵੀ ਹਾਂ। ਹਾਂ,
ਠੀਕ ਹੈ।
ਹਾਂ, ਨਾਲੇ ਤਾਂ ਕਸਟਮਰ ਨਹੀਂ ਖਰਾਬ ਹੁੰਦਾ,
ਫਿਰ ਇਹਨਾਂ ਧਾਰ ਨਹੀਂ ਡੁੱਬਦੀ ਨਾਲੇ ਤਾਂ, ਤੇ ਨਾਲੇ ਕੰਮ ਆ ਜਾਂਦੇ ਆ।
ਠੀਕ ਹੈ।
ਨਾਲੇ ਕਸਟਮਰ ਨਹੀਂ ਨਾਰਾਜ਼ ਹੁੰਦਾ ਵੀਰੇ। ਹੁਣ ਮੇਰੇ ਕੋਲ ਕੋਈ ਗਰੀਬ ਬੰਦਾ, ਉਹਨੂੰ ਲੋੜ ਹੈ, ਅਗਲੇ ਨੇ ਕੋਈ ਨਾਨਕ ਛੱਕ ਭਰਨੀ ਹੈ, ਕਿਸੇ ਨੇ ਕੋ ਭਰਨਾ, ਕਿਸੇ ਨੇ ਦਸ ਪੰਜ ਹਜ਼ਾਰ ਰੁਪਏ ਦਾ ਕੱਪੜਾ ਲੈ ਕੇ ਜਾਣਾ ਪਿੰਡਾਂ 'ਚ, ਉਹ ਅਗਲੇ ਕੋਲੇ ਨਹੀਂ ਹੁੰਦਾ, ਅਗਲਾ ਸਾਡੇ ਕੋਲੇ ਆਉਂਦਾ।
ਹਾਂ। ਠੀਕ ਹੈ ਜੀ। ਹਾਂ ਜੀ।
ਅਸੀਂ ਨਾ ਤਾਂ ਅਗਲੇ ਦਾ ਮਾਨ ਤੋੜੀਏ, ਅਗਲੇ ਦਾ ਕੰਮ ਵੀ ਸਰ ਜਾਂਦਾ, ਨਾਲੇ ਸਾਡਾ ਕੰਮ ਵੀ ਸਰ ਜਾਂਦਾ।
ਹਾਂ ਜੀ ਹਾਂ। ਹਾਂ, ਠੀਕ ਹੈ ਜੀ। ਤੇ ਇਹਨਾਂ ਦੀਆਂ ਦਵਾਈਆਂ ਬੂਟੀਆਂ ਵਗੈਰੇ ਕਿੰਨਾ ਕੁ ਕਰਨਾ ਪੈਂਦਾ, ਟੀਕਾਕਰਨ ਇਹਨਾਂ ਦਾ ਹੋਰ ਐਰਾ ਵਗੈਰਾ?
ਬਾਈ ਹੁਣ ਤੱਕ ਤਾਂ ਮੈਨੂੰ ਕੋਈ ਇੰਨੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ।
ਠੀਕ।
ਦੇਸੀ ਚੀਜ਼ਾਂ ਹੀ ਰੱਖਦੇ ਆ, ਹਿੰਗ ਵਗੈਰਾ ਹੋ ਗਈ, ਜਿਵੇਂ ਕਾੜੇ ਹੋ ਗਏ, ਬੱਕਰੀਆਂ ਸੂਈਆਂ ਉਦੋਂ ਉਹਨਾਂ ਨੂੰ ਕਾੜੇ ਦੇਣੇ ਆ, ਆਹ ਚੀਜ਼ਾਂ ਦਿੰਦੇ ਆ, ਜਾਂ ਮਿੱਠਾ ਸੋਡਾ ਵੀ ਉਹ 'ਚ ਦੇਣਾ, ਜਾਂ ਜਦੋਂ ਪਾਣੀ ਪਿਆਉਂਦੇ ਉਹ 'ਚ ਨੂਣ ਜ਼ਿਆਦਾ ਰੱਖਦੇ ਆ, ਕੋਲੇ ਨੂਣ ਵੀ ਰੱਖਦੇ ਆ ਵੀ ਚੱਟਣਾ ਜ਼ਰੂਰੀ ਆ।
ਠੀਕ ਹੈ। ਅੱਛਾ ਜੀ।
ਇਹ ਚੀਜ਼ਾਂ ਪਹਿਲਾਂ ਹੀ ਖਾਣ ਪਾਣ ਸਹੀ ਰੱਖੋਗੇ ਨਾ, ਬਿਮਾਰੀ ਕਨੀ ਘੱਟ ਹੀ ਆਉਂਦਾ।
ਠੀ
ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ।
ਜੋ ਪਾਣੀ ਪਾਣੀ ਪੀਣੇ ਮਾੜਾ ਜਿਹਾ ਮਿੱਠਾ ਸੋਡਾ ਪਾਤਾ, ਲੂਣ ਪਾਤਾ,
ਅੱਛਾ।
ਹੂੰ
ਠੀਕ ਹੈ।
ਇਹਦੇ ਨਾਲ
ਦੇਸੀ ਨੁਕਤੇ।
ਹਾਂ,
ਦੇਸੀ ਨੁਕਤੇ ਚੱਲੀ ਜਾਂਦੀ ਆ।
ਠੀਕ ਹੈ।
ਜੇ ਕਿਸੇ ਨੂੰ ਮਾੜਾ ਮੋਟਾ ਲੱਗੇ ਹਿੰਗ ਦੇ ਦਿੰਦੇ ਆ, ਹਿੰਗ ਘਰੇ ਰੱਖਦੇ ਆ।
ਠੀਕ ਹੈ।
ਇਹ ਚੀਜ਼ਾਂ ਜ਼ਿਆਦਾ ਵਰਤਦੇ ਆ। ਬਾਕੀ ਹੁਣ ਦਵਾਈਆਂ ਬਾਰੇ ਤਾਂ ਹੁਣ ਨੌਲੇਜ ਲੈ ਕੇ ਆਏ ਆ।
ਠੀਕ ਹੈ। ਤੇ ਬਰਬਰੀਆਂ 'ਤੇ ਕਿਉਂ ਕੰਮ ਕੀਤਾ ਭੈਣੇ ਫਿਰ?
ਵੀਰੇ ਸੋਹਣੀਆਂ ਲੱਗਦੀਆਂ, ਇੱਕ ਤਾਂ ਲੈਂਦਾ ਹਰੇਕ, ਇੱਕ ਇਹਨੇ ਸ਼ੌਂਕ ਨੂੰ ਲਈਆਂ ਸੀਗੀਆਂ, ਕੋਈ ਆਪਾਂ ਵੀ ਬਿਜ਼ਨਸ ਲਈ ਨਹੀਂ ਸ਼ੁਰੂ ਕੀਤਾ ਸੀਗਾ।
ਠੀਕ ਹੈ।
ਇਹਨੂੰ ਸੋਹਣੀਆਂ ਲੱਗੀਆਂ, ਕਹਿੰਦਾ ਮੰਮੀ ਘਰੇ ਫਿਰਦੀਆਂ ਸੋਹਣੀਆਂ ਲੱਗਦੀਆਂ।
ਠੀਕ ਹੈ।
ਤੇ ਬਾਕੀ ਵੀਰੇ ਸਾਡੇ ਏਰੀਏ 'ਚ ਚੱਲਦੀ ਵੀ ਜ਼ਿਆਦਾ, ਬਿੱਟਲ ਘੱਟ ਚੱਲਦੀ ਹੈ, ਇਹ ਜ਼ਿਆਦਾ ਇਹਦੇ ਕਸਟਮਰ ਜ਼ਿਆਦਾ ਆਉਂਦੇ ਆ।
ਅੱਛਾ ਜੀ। ਬਰਬਰੀ ਜ਼ਿਆਦਾ ਚੱਲਦੀ। ਠੀਕ ਹੈ ਜੀ।
ਤੇ ਬਾਕੀ ਇਹ ਬੱਚੇ ਜ਼ਿਆਦਾ ਦਿੰਦੀਆਂ ਤੇ ਬਿਮਾਰੀ ਇਹਨਾਂ ਨੂੰ ਪਚਾਸੀ ਪਰਸੈਂਟ ਨਹੀਂ ਆਉਂਦੀ, ਪੰਦਰਾਂ ਕੁ ਪਰਸੈਂਟ ਆਉਂਦੀ ਹੈ।
ਆ ਬਰਬਰੀਆਂ ਨੂੰ ਜੀ।
ਹਾਂ, ਇਹਨੂੰ ਨਾ ਜਿਵੇਂ ਮੱਝਾਂ ਗਾਵਾਂ ਪਾਲਦੀਆਂ ਲੇਡੀਜ਼, ਉਹਨਾਂ ਦੇ ਨਾਲ ਹੀ ਪਾਲ ਸਕਦੀਆਂ ਦੋ ਤਿੰਨ ਨੂੰ, ਉਹਨਾਂ ਤੋਂ ਕੰਮ ਚੱਲੀ ਜਾਂਦਾ, ਕੋਈ ਇਹਨਾਂ ਦਾ ਕੋਈ ਔਖਾ ਕੰਮ ਨਹੀਂ ਹੈਗਾ।
ਠੀਕ। ਹਾਂ ਜੀ ਹਾਂ। ਠੀਕ ਹੈ। ਠੀਕ ਹੈ। ਜਿਵੇਂ ਤੁਹਾਨੂੰ ਦੇਖ ਕੇ ਕੋਈ ਹੋਰ ਭੈਣਾਂ ਕਰਨਾ ਚਾਹਣ ਕੰਮ, ਕੋਈ ਬਾਹਲਾ ਔਖਾ ਨਹੀਂ ਵੀ?
ਨਹੀਂ, ਕੋਈ ਔਖਾ ਨਹੀਂ। ਜਿਹੜੀਆਂ ਮੱਝਾਂ ਗਾਵਾਂ ਸਾਂਭ ਸਕਦੀਆਂ, ਇਹ ਕੋਈ ਉਹਨਾਂ ਲਈ ਔਖਾ ਕੰਮ ਨਹੀਂ ਹੈਗਾ। ਨਾਲ ਦੋ ਤਿੰਨ ਰੱਖਣ, ਉਹਨਾਂ ਤੋਂ ਕੰਮ ਸਟਾਰਟ ਹੋ ਜਾਊਗਾ, ਕੋਈ ਔਖੀ ਗੱਲ ਨਹੀਂ ਹੈਗੀ।
ਹਾਂ। ਠੀਕ ਹੈ।
ਨਾ ਤਾਂ ਇਹਨਾਂ ਨੂੰ ਕੋਈ ਚਰਾਈ ਦੀ ਇੰਨੀ ਲੋੜ ਹੈ, ਬਿੱਟਲ ਨੂੰ ਵੀ ਜ਼ਿਆਦਾ ਆਪਾਂ ਕਹਿੰਦੇ ਵੀ ਚਰਾਈ ਦੀ ਲੋੜ ਹੈ ਜਾਂ ਖੁੱਲ੍ਹੇ ਥਾਂ ਦੀ ਲੋੜ ਹੈ, ਇਹ ਇੰਨੇ 'ਚ ਵੀ ਵੇਖ ਮੈਂ ਪਾਲੀਆਂ ਹੋਈਆਂ।
ਅੱਛਾ। ਹਾਂ। ਅੱਛਾ ਜੀ।
ਹਾਂ
ਕੋਈ ਬਾਹਲੀ ਖੁੱਲ੍ਹੀ ਜਗ੍ਹਾ ਦੀ ਨਹੀਂ ਲੋੜ ਨਹੀਂ।
ਹਾਂ, ਵੀ ਬਸ ਊਂ ਤੁਸੀਂ ਖੁੱਲੀਆਂ ਛੱਡ ਦਿਓ ਵੀ ਰਸ ਰੱਸਾ ਨਾ ਪਾਓ।
ਇਹਦਾ ਬਸ ਇਕੱਠੀ ਇਕੱਠੀ ਹੋ ਕੇ ਬਹਿ ਜਾਂਦੀ ਆ ਬਸ। ਜੇ ਰੱਸਾ ਕੋਈ ਮਾਰਨੀ ਹੋਵੇ ਉਹਨੂੰ ਪਾਸੇ ਬੰਨ੍ਹ ਲਓ,
ਅੱਛਾ।
ਹੁਣ ਤੁਸੀਂ ਦੇਖੇ ਸੀ ਨਾ ਬਾਹਰ
ਹੂੰ।
ਦੂਜੀਆਂ ਨੂੰ ਕੋਈ ਲੋੜ ਨਹੀਂ ਪੈਂਦੀ।
ਵੱਡੇ ਵੱਡੇ ਕਿੱਡੇ ਬੱਕਰੇ ਆ ਚਾਰੇ, ਉਹ ਚਾਰਿਆਂ ਨੇ ਇੱਥੇ ਬਹਿਣਾ।
ਹਾਂ ਹਾਂ। ਅੱਛਾ ਜੀ।
ਹਾਂ, ਇਕੱਠੇ ਹੋ ਕੇ ਬਹਿਣਾ ਰਾਤ ਨੂੰ ਤਾਂ ਇਹਨਾਂ ਨੇ ਦਿਨੇ ਦਿਨੇ ਖੁੱਲੇ ਫਿਰਦੇ ਰਹਿੰਦੇ, ਦਿਨੇ ਆਪਾਂ ਬੰਨ੍ਹਦੇ ਨਹੀਂ ਹੈਗੇ।
ਠੀਕ ਹੈ ਜੀ। ਬਾਕੀ ਇਹ ਬੱਚੇ ਵੀ ਜ਼ਿਆਦਾ ਦਿੰਦੀਆਂ ਦੂਜੀ ਨਾਲੋਂ, ਬੀਟਲ ਨਾਲੋਂ ਨਾ ਭੈਣੇ?
ਹਾਂ, ਬੱਚੇ ਜ਼ਿਆਦਾ ਦਿੰਦੀਆਂ ਤੇ ਬੱਚੇ ਛੇਤੀ ਵੀ ਉਹ ਹੁੰਦੇ ਆ। ਬਾਕੀ ਗਿਆਰਾਂ ਮਹੀਨਿਆਂ ਦੀ ਪੱਠ ਸੂ ਪੈਂਦੀ ਹੈ ਵੀਰੇ, ਪੰਜ ਮਹੀਨਿਆਂ ਦੀ ਕ੍ਰਾਸ ਹੋ ਜਾਂਦੀ ਹੈ ਆਪਣੇ ਕੋਲ।
ਹਾਂ, ਦੂਜੀ ਉਹ ਜਿਹੜੀ ਬੀਟਲ ਹੈ ਉਹ ਤਾਂ ਸਮਾਂ ਜ਼ਿਆਦਾ ਲੈਂਦੀ ਹੈ।
ਹੁਣ ਡੇਢ ਸਾਲ ਆਪਾਂ ਨੂੰ ਸਾਂਭਣੀ ਪਊਗੀ
ਹਾਂ ਜੀ।
ਡੇਢ ਸਾਲ ਦੋ ਸਾਲ ਤੱਕ ਵੀ ਲੈ ਜਾਂਦੀ ਹੈ।
ਤੇ ਕੰਮ ਉਹਦੇ ਬਰੋਬਰ ਹੀ ਕਰ ਦੂਗੀ। ਉਹਦਾ ਇੱਕ ਬੱਚਾ ਪੰਦਰਾਂ ਹਜ਼ਾਰ ਦਾ ਚੱਲ ਮੰਨਿਆ, ਇਹਦੇ ਤਿੰਨ ਲਾ ਲਓ ਤਾਂ ਪੰਦਰਾਂ ਹਜ਼ਾਰ ਦੇ ਹੋ ਜਾਣਗੇ।
ਹਾਂ ਜੀ ਹਾਂ। ਤੇ ਵਿੱਚ ਬੀਬੀਆਂ ਕਹਿਣਗੀਆਂ ਸਾਥੋਂ ਤਾਂ ਚੁੱਲ੍ਹੇ ਚੌਂਕੇ ਦੀ ਨੀ ਲੋਟ ਆਉਂਦਾ, ਤੇ ਕਿੱਥੋਂ ਬੱਕਰੀਆਂ ਦਾ ਲੋਟ ਕਿੱਥੋਂ ਆਜੂ ਵਿੱਚ।
ਵੀਰੇ ਇਹ ਤਾਂ ਹਰ ਇੱਕ ਦੀ ਉਹ ਹੈ ਸੋਚ ਹੈ ਵੀ ਅਲੱਗ-ਅਲੱਗ, ਕਿਸੇ ਦਾ ਸਰਦਾ ਹੈ ਉਹ ਅਗਲਾ ਤਾਂ ਵੀ ਨਹੀਂ ਉਹ ਕਰਦਾ।
ਹਾਂ। ਹਾਂ।
ਬਾਕੀ ਵੀ ਸਾਡੇ ਤਾਂ ਆਪ ਦੇ ਸ਼ੌਂਕ ਹੈ ਤੇ ਸਾਨੂੰ ਤਾਂ ਆਪ ਨੂੰ ਐ ਵੀ ਅਸੀਂ ਨਾ ਤਾਂ ਵਿਹਲੇ ਰਹੇ ਹਾਂ ਤੇ ਨਾ ਹੀ ਵਿਹਲੇ ਰਹਿਣਾ ਹੈ, ਠੀਕ ਹੈ।
ਹਾਂ। ਹਾਂ। ਠੀਕ ਠੀਕ ਹੈ।
ਵੀ ਆਪੋ ਆਪ ਦਾ ਬੰਦੇ ਦਾ ਉਹ ਹੁੰਦਾ, ਕਿਸੇ ਦਾ ਨਹੀਂ ਅਗਲੇ ਦਾ ਉਹ ਹੁੰਦਾ ਇੰਟਰਸਟ, ਅਗਲੇ ਦਾ ਸਰਦਾ ਹੈਗਾ।
ਹਾਂ, ਸਰਕਲ।
ਪਰ ਅਸੀਂ ਕਹਿੰਦੇ ਹਾਂ ਵੀ ਸਾਡੇ ਪੁੱਤ ਨੂੰ ਸ਼ੌਂਕ ਸੀ, ਹੁਣ ਉਹ ਕਹਿੰਦਾ ਤਿੰਨ ਸੌ ਬੱਕਰੀ ਕਰਨੀ ਹੈ, ਉਹਦੇ ਕਰਕੇ ਰੱਖ ਰੱਖੀ ਆ, ਕਹਿੰਦਾ ਵੱਡਾ ਫਾਰਮ ਕਰਨਾ ਹੈ।
ਹੂੰ। ਅੱਛਾ ਜੀ। ਠੀਕ ਹੈ, ਇੰਨਾ ਸ਼ੌਂਕ ਹੈ ਜੀ ਉਹਨੂੰ ਹੈਂ।
ਹਾਂ, ਬਾਕੀ ਵੀਰੇ ਇਹ ਗੱਲ ਹੈ ਵੀ ਜੇ ਆਪਾਂ ਕੋਈ ਕੰਮ ਕਰਾਂਗੇ ਨਾ, ਆਪਾਂ ਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ।
ਹੂੰ। ਹਾਂ।
ਵੀ ਆਪਾਂ ਨੂੰ ਕੋਈ ਜੇ ਆਪਣਾ ਕੰਮ ਅੜਿਆ, ਆਪਾਂ ਆਪਦੇ ਪਸ਼ੂ ਨਗ ਵੇਚ ਦਾਂਗੇ।
ਹੂੰ। ਤੇ ਤੁਸੀਂ ਨਾਮ ਵੀ ਵੱਖਰਾ ਚੁਣਿਆ ਜੀ, ਬੱਬੂ ਸਰਦਾਰਨੀ ਭੈਣੇ।
ਵੀਰੇ ਬੱਬੂ ਤਾਂ ਨਾ ਮੇਰੇ ਪਾਪਾ ਨੇ ਰੱਖਿਆ ਨਾ, ਕਿਉਂਕਿ ਅਸੀਂ ਪੰਜ ਭੈਣਾਂ ਸੀਗੀਆਂ।
ਅੱਛਾ ਜੀ।
ਮੇਰੇ ਪਿਓ ਨੇ ਕਦੇ ਸਾਨੂੰ ਇਹ ਨਹੀਂ ਸਮਝਿਆ ਸੀ ਵੀ ਮੇਰੀ ਕੁੜੀ ਹੈ ਇਹ, ਪੁੱਤ ਹੀ ਸਮਝੇ ਸੀ ਤੇ ਪੁੱਤਾਂ ਵਾਂਗੂ ਚੱਲੇ ਆਪਾਂ।
ਠੀਕ ਹੈ ਜੀ।
ਇਹ ਨਹੀਂ ਕਦੇ ਮੰਨਿਆ ਵੀ ਆਪਣੇ ਆਪ ਨੂੰ ਵੀ ਕੁੜੀਆਂ ਜਾਂ ਮੈਂ ਕੰਮ ਕਰ ਨਹੀਂ ਸਕਦੀ।
ਠੀਕ।
ਮੈਂ ਕਹਿੰਦੀ ਹਾਂ ਕਿ ਕਿਉਂ ਨਹੀਂ ਕਰ ਸਕਦੀ। ਇਹ ਬੱਬੂ ਮੇਰੇ ਪਿਓ ਦਾ ਰੱਖਿਆ ਹੋਇਆ ਨਾਂ ਹੈ।
ਹਾਂ। ਅੱਛਾ ਜੀ।
ਊਂ ਤਾਂ ਮੇਰਾ ਨਾਮ ਮਨਵੀਰ ਹੈ ਤੇ ਪਰ ਘਰ ਦੇ ਬੱਬੂ ਬੱਬੂ ਕਹਿੰਦੇ ਆ।
ਹਾਂ। ਤੇ ਬਾਕੀ ਬਾਈ ਫਿਰ ਆਪ ਚ ਤੁਹਾਨੂੰ ਇਹ ਨਹੀਂ ਕਹਿੰਦੇ ਭੈਣ ਵੀ ਤੁਸੀਂ ਸਾਂਭੋ ਜਾਂ ਤੁਸੀਂ ਇਹਨਾਂ ਨੂੰ ਕਹੋ ਵੀ ਤੁਸੀਂ ਸਾਂਭੋ?
ਨਾ ਨਾ, ਬਸ ਐਂ ਨੀ, ਰਲ ਰਲ ਮਿਲ ਕੇ ਚੱਲੀ ਜਾਂਦਾ ਕੰਮ
ਨਹੀਂ, ਸਾਡੇ ਪਰਿਵਾਰ 'ਚ ਨਹੀਂ
ਹਾਂ, ਪਰਿਵਾਰ ਦਾ ਸਰਕਲ ਆ ਜਿਹੜਾ ਵੀ ਰਲ ਮਿਲ ਕੇ।
ਯਾਰ। ਹਾਂ, ਜੋ
ਵੀਰੇ। ਜਦੋਂ ਮੈਂ
ਤੇ ਫਿਰ
ਕੰਮ ਮੈਂ ਕਹਾਂ ਇਹ ਕਰੀ ਜਾਂਦੀ ਮੈਂ ਕਰ ਲਿਆ,
ਵਿਆਹੀ,
ਅੱਛਾ ਜੀ।
ਮੈਂ ਜੋ ਖੇਤ ਜਾ ਵੜਦਾ ਜਾਂ ਕੋਈ ਹੋਰ ਕੰਮ ਜਾ ਮੁੜ ਕੇ ਸੰਭੀ ਜਾਂਦੀ ਹੈ।
ਹਾਂ, ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਆਪਾਂ ਨੇ ਇੱਕ
ਤੇ ਤੁਸੀਂ ਵੀ ਲੈਤੀ ਹੈ ਟ੍ਰੇਨਿੰਗ ਵੀਰੇ?
ਟ੍ਰੇਨਿੰਗ ਇਸੇ ਲੈਤੀ ਇਕੱਲੀ ਮੈਂ ਲੈਤੀ।
ਅੱਛਾ। ਤੇ ਗੇੜਾ ਫੇੜਾ ਫਿਰ ਦਵਾ ਲਿਆਉਂਦੇ ਉਹਨਾਂ ਨੂੰ?
ਹੋਰ ਗੇੜਾ ਦਵਾ ਲਈਦਾ, ਤੜਕੇ ਤਾਂ ਘੱਟ ਦਵਾਉਣਾ ਹੁੰਦਾ, ਆਥਣੇ ਟਾਈਮ ਦੋ ਘੰਟੇ ਬਸ।
ਅੱਛਾ।
ਆਹ ਖਾਲ ਤੇ ਆਪਾਂ ਨੂੰ ਪਤਾ ਇੱਥੇ ਖੱਬਲ ਵਾਧੂ ਆ
ਠੀਕ ਹੈ। ਅੱਛਾ।
ਬਾਕੀ ਉਧਰ ਆਪਣੀ ਕਨਾਲ ਕੰਨੀ ਵਗ ਜਾਂਦੀਆਂ ਆਪਣੇ 'ਚ।
ਤੇ ਨਾਲ ਥੋੜ੍ਹੇ ਬਾਹਲੀ ਦੂਰ ਲੈ ਕੇ ਨਹੀਂ ਗਿਆ ਗਈ, ਬਾਹਲੀ ਦੂਰ ਜਾਂਦੀ ਵੀ ਨਹੀਂ ਇਹ।
ਹੂੰ, ਬਸ ਇੰਨਾ ਕੁ ਗੇੜਾ ਕੱਢਿਆ ਹੁੰਦੀਆਂ, ਹੱਡ ਪੈਰ ਖੁੱਲ ਜਾਂਦੇ ਇਹਨਾਂ ਦੇ, ਖੇਡਿਆ ਹੁੰਦੀਆਂ।
ਅੱਛਾ। ਠੀਕ ਠੀਕ ਹੈ ਜੀ। ਤੇ ਬਾਕੀ ਕੋਈ ਬਾਹਲਾ ਨਹੀਂ ਵੀ ਐਂ ਪਾਉਣਾ ਪਵੇ ਜੁਗਾੜਮੈਂਟ ਫੇਰ ਹੀ ਕੰਮ ਸ਼ੁਰੂ ਕਰੋ।
ਨਾ ਨਾ, ਬਾਹਲਾ ਬੂਲਾ ਕੋਈ ਬਿਮਾਰੀ।
ਬਾਈ ਮੈਂ ਤੈਨੂੰ ਇਹ ਦੱਸਾਂ ਨਾ, ਪਹਿਲਾਂ ਆਪਾਂ ਇਹ ਕਹਿੰਦੇ ਹਾਂ ਵੀ ਕੰਮ ਚਲਾ ਕੇ ਦੇਖੋ, ਜਾਨਵਰ ਰੱਖ ਕੇ ਦੇਖੋ।
ਹਾਂ।
ਪਹਿਲਾਂ ਅਗਲੇ ਨੇ ਬ- ਐਡਾ ਬੈੱਡ ਵੱਢ ਲਿਆ, ਕੰਮ ਚੱਲੇ ਨਾ ਚੱਲੇ, ਹੈਂ ਆਪਾਂ ਤਾਂ ਕਹਿੰਦੇ ਪਰਮਾਤਮਾ ਬੰਨਿਓ ਸਭ ਦਾ ਹੀ ਕੰਮ ਚੱਲੇ।
ਹਾਂ। ਹਾਂ ਭੈਣੇ।
ਪਰ ਇਹ ਹੁੰਦਾ ਵੀ ਮੈਂ ਆਪਦੇ ਘਰੋਂ ਨਾ ਹਜੇ ਤੱਕ ਖੁਰਨੀ ਤੇ ਵੀ ਰੁਪਈਆ ਨਹੀਂ ਲਾਇਆ।
ਹਾਂ। ਅੱਛਾ।
ਆਹ ਟਰੇ ਸੀਗੀਆਂ ਮੇਰੇ ਘਰੇ, ਉਹਨਾਂ 'ਚ ਸਾਰਿਆ ਤੇ ਉਹ ਆ ਇੰਨੀ ਕੁ ਜਗ੍ਹਾ ਸੀ।
ਠੀਕ ਹੈ।
ਹੁਣ ਵੀ ਬਾਹਰ ਅਸੀਂ ਛਟੀਆਂ ਦਾ ਆਪ ਛੱਪਰ ਬਣਾ ਕੇ ਉਹ ਪਾਇਆ। ਕੋਈ ਹਜੇ ਤੀਕਰ ਵੀ ਅਸੀਂ ਆਖਿਆ ਇਹਨਾਂ ਤੋਂ ਕਮਾਇਆ ਹੈ, ਹੁਣ ਹਜੇ ਤੱਕ ਤਿਆਰ ਕਰੀ ਜਾਂਦੇ ਹਾਂ ਤੇ ਇਹਨਾਂ ਤੋਂ ਕਮਾਉਣਾ, ਹਜੇ ਤੱਕ ਅਸੀਂ ਕੋਈ ਇੰਨਾ ਵੱਡਾ ਬੈੱਡ ਨਹੀਂ ਵੱਢਿਆ।
ਹਾਂ। ਠੀਕ। ਅੱਛਾ।
ਹਾਂ, ਜਦੋਂ ਕਾਮਯਾਬ ਹੋਵਾਂਗੇ ਵੱਡਾ ਵੀ ਪਾਵਾਂਗੇ, ਪਰ ਹਜੇ ਤਾਂ ਵੀ ਕੰਮ ਚੱਲੀ ਜਾਂਦਾ ਹਜੇ ਤਾਂ।
ਹਾਂ। ਠੀਕ ਹੈ।
ਹਾਂ,
ਹਾਂ।
ਉਹ ਤਾਂ ਐਂ ਹੁੰਦਾ ਨਾ ਵੀ ਜੇ ਹੁਣ ਆਪਾਂ ਵੱਡਾ ਪਾ ਕੇ ਬਹਿ ਗਏ ਪਹਿਲਾਂ ਹੀ ਤੇ ਬਾਅਦ 'ਚ ਆਪਣਾ ਮਨ ਅੱਕ ਜੇ,
ਹਾਂ।
ਹੌਲੀ ਹੌਲੀ ਤਜਰਬਾ ਆਉਂਦਾ ਬੰਦੇ ਨੂੰ।
ਹੂੰ।
ਉਹ ਹੋ ਜਾਂਦਾ।
ਤੇ ਭੈਣੇ ਰਿਸ਼ਤੇਦਾਰਾਂ ਨੇ ਨਹੀਂ ਰੋਕਿਆ ਵੀ ਇਹ ਕਿਹੜਾ ਕੰਮ ਹੈ?
ਨਾ ਵੀਰੇ, ਆਪਾਂ ਆਪਦਾ ਮਨ ਰੱਖੋ, ਠੀਕ ਹੈ।
ਹਾਂ ਹਾਂ, ਨਹੀਂ ਨਹੀਂ ਦੇ ਕੇ ਜਾਣਾ।
ਰਿਸ਼ਤੇਦਾਰ, ਜੇ ਤੂੰ ਭੁੱਖਾ ਮਰਦਾ, ਤੇਰੇ ਘਰ ਰਿਸ਼ਤੇਦਾਰ ਨਹੀਂ ਦੇ ਕੇ ਜਾਣਗੇ। ਜੇ ਤੁਹਾਡਾ ਘਰ ਤੁਸੀਂ ਚਲਾਉਣਾ ਨਾ, ਤੇ ਤੁਸੀਂ ਆਪ ਦਾ ਸੋਚੋ ਵੀ ਸਾਡੇ ਲਈ ਕੀ ਸਹੀ ਹੈ।
ਹਾਂ,
ਅਸੀਂ ਤਾਂ ਆਪਦੇ ਮਾਂ ਪਿਓ ਨੂੰ ਕਹਿ ਦਿੰਦੇ ਹੁੰਦੇ ਹਾਂ ਵੀ ਆਹ ਕੰਮ ਕਰਨਾ, ਉਹ ਕਹਿੰਦੇ ਕਰ ਲਾ ਬਸ, ਫਿਰ ਦੂਜਾ ਬੰਦਾ ਸਾਡੇ ਲਈ ਮੈਟਰ ਨਹੀਂ ਕਰਦਾ, ਠੀਕ ਹੈ।
ਠੀਕ ਹੈ।
ਸਾਡਾ ਪਰਿਵਾਰ ਖੁਸ਼ ਹੈ, ਅਸੀਂ ਖੁਸ਼ ਹਾਂ। ਬਾਕੀ ਸਾਡੇ ਇਹ ਨਹੀਂ ਹੈਗਾ ਵੀ ਇਹ ਕੰਮ ਇਹਦੇ ਕਰਨ ਵਾਲਾ ਜਾਂ ਇਹ ਕਰੂਗਾ, ਜੇ ਇਹ ਨਹੀਂ ਹੈਗਾ ਤਾਂ ਮੈਂ ਆਪ ਕਰੂੰਗੀ, ਜੇ ਮੇਰੇ ਵਾਲਾ ਪਿਆ ਤੇ ਇਹ ਕਰ ਦੇਣਗੇ, ਵੀ ਅਸੀਂ ਆਪਦਾ ਕੰਮ ਨਹੀਂ ਰੁਕਣ ਦਿੰਦੇ।
ਹਾਂ ਹਾਂ, ਠੀਕ ਹੈ। ਹਾਂ, ਠੀਕ। ਬਾਕੀ ਤੁਸੀਂ ਬੱਚਿਆਂ ਦੇ ਨਾਮ ਰੱਖੇ ਹੋਏ ਆ ਜੀ?
ਹਾਂ ਵੀਰੇ, ਹੁਣ ਮੈਂ ਕਿਤੇ ਬਾਗੀ, ਜੇ ਇਹਨਾਂ ਨੇ ਕੋਈ ਮੈਨੂੰ ਦੱਸਣਾ ਹੋਇਆ ਵੀ ਇਹਨੂੰ ਆਹ ਚੀਜ਼ ਹੋਈ ਪਈ ਹੈ, ਇਹ ਕਿਵੇਂ ਦੱਸਣਗੇ ਵੀ ਸ਼ਿੰਦੇ ਨੂੰ ਹੋਈ ਪਈ ਹੈ ਕਿ ਜੱਸੇ ਨੂੰ ਹੋਈ ਪਈ ਹੈ?
ਠੀਕ ਹੈ ਜੀ। ਹਾਂ, ਅੱਛਾ ਜੀ।
ਇਹ ਸਾਰੇ ਇਹਦੇ ਨਾਂ ਹੈ ਅਲੱਗ-ਅਲੱਗ।
ਸਾਰਿਆਂ ਦੇ ਨਾਂ ਤੁਸੀਂ ਰੱਖੇ ਹੋਏ ਆ?
ਹਾਂ, ਇਹ ਨਹੀਂ ਹੈਗਾ ਇਕੱਲੇ ਰੱਖੇ ਹੈ ਵੀਰੇ, ਬੁਲਾਉਂਦੇ ਵੀ ਉਹਨਾਂ ਨੂੰ ਉਸ ਨਾਂ ਨਾਲ ਹੀ ਹੈ।
ਹਾਂ, ਅੱਛਾ, ਆਉਂਦੇ ਆ ਤੁਹਾਡੇ ਕੋਲੇ ਉਹ?
ਹਾਂ, ਆਉਂਦੇ ਉਸ ਨਾਂ ਨਾਲ। ਹੁਣ ਤੁਸੀਂ ਬਾਹਰ ਦੇਖਿਆ ਸੀ, ਉੱਥੇ ਫਿਰਦਾ ਸੀ ਬਾਜਰੀ 'ਚ, ਉਹਨੂੰ ਜਦੋਂ ਸ਼ਾਨ ਕਿਹਾ ਵੀ ਚੱਲ ਪੁੱਤ ਬਾਹਰ, ਉਹ ਕਿਆ ਆਪਦੇ ਨਾਂ ਤੋਂ ਬਾਹਰ ਆਇਆ ਫਿਰ।
ਠੀਕ ਠੀਕ ਹੈ ਜੀ।
ਹੂੰ।
ਬਾਕੀ ਤੁਹਾਡੇ ਤਾਂ ਬਾਜ਼ਾਰ ਹੈ ਜੀ, ਬਾਜ਼ਾਰ ਚੋਂ ਜਿਵੇਂ ਆਪਾਂ ਸਬਜ਼ੀ ਵਗੈਰਾ ਬਚੀ ਖੁਚੀ ਹੁੰਦੀ ਆ, ਉਹ ਵੀ ਲਿਆ ਕੇ ਪਾ ਦਿੰਦੇ ਹੋ?
ਹਾਂ ਵੀਰੇ, ਲਿਆ ਕੇ ਪਾ ਦਿੰਦੇ ਆ। ਬਾਕੀ ਨੀਰਾ ਪੱਠਾ ਫਿਰ ਖੇਤ ਬੀਜੀ ਰੱਖਦੇ ਆ, ਇੱਥੇ ਹੀ ਬੀਜੀ ਰੱਖਦੇ ਆ, ਤਾਂ ਕਰਕੇ ਖੁੱਲ੍ਹਾ ਚੱਲਦਾ ਰਹਿੰਦਾ ਹੈ।
ਠੀਕ ਹੈ ਜੀ। ਬਾਕੀ ਇਹ ਤਾਂ ਸੰਨੀ ਵੀ ਵਧੀਆ ਖਾ ਲੈਂਦੀਆਂ ਨਾ ਭੈਣੇ?
ਸਨੀ ਵੀਰੇ, ਆ ਹੁਣ ਪਿੱਛੇ ਜੇ ਨਾਲੇ ਤਾਂ ਸੀਗਾ ਕੀ ਕਹਿੰਦੇ ਆਪਣੇ ਕੋਲ ਛੋਲਿਆਂ ਦਾ ਨੀਰਾ, ਉਹ ਵੀ ਲੈ ਕੇ ਰੱਖਿਆ ਮੈਂ, ਮੇਥੀ ਦਾ ਵੀ ਲੈ ਕੇ ਰੱਖਿਆ, ਗਮਾਰੇ ਦਾ ਵੀ। ਗਮਾਰੇ ਦਾ ਪਾਇਆ ਮੈਂ ਸਰਦੀ ਸਰਦੀ, ਮੇਥੀ ਦਾ ਹੁਣ ਮੈਂ ਸਵੇਰੇ ਪਾਉਣੀ ਹੈ, ਤੇ ਇੱਕ ਟਾਈਮ ਇਹਨਾਂ ਨੂੰ ਸੰਨੀ ਕਰ ਦਿੰਦੇ ਹੈਗੇ ਆ।
ਅੱਛਾ।
ਤੇ ਬਾਕੀ ਇਹ ਨਹੀਂ ਹੈਗਾ ਵੀ ਜਦੋਂ ਮੇਰੇ ਕੋਲ ਹਰਾ ਚਾਰਾ ਵੱਧ ਹੋਵੇ ਵੀ ਜਾਂ ਮੈਂ ਸੰਨੀ ਨੂੰ ਛੱਡਦਾ, ਸੰਨੀ ਮੈਂ ਪਾਉਂਦੀ ਰਹਿੰਦੀ ਹਾਂ ਵੀ ਫਿਰ ਉਹ ਤੇ ਗਿੱਝੀਆਂ ਰਹਿੰਦੀਆਂ, ਇੱਕ ਮੌਕੇ ਨਾ ਹਰਾ ਲਿਆਉਣਗੇ ਤੇ ਉਹਨਾਂ ਨੂੰ ਸੰਨੀ ਮਿਲ ਜੂਗੀ।
ਸੰਨੀ ਨਾਲ ਐਂ ਨਾ, ਸੰਨੀ ਨਾਲ ਦਾਣਾ ਵੀ ਜਾ ਵੜਦਾ,
ਹੂੰ।
ਹੂੰ।
ਉਹ ਦੇਣ ਦੀ ਲੋੜ ਨਹੀਂ ਪੈਂਦੀ, ਨਾਲੇ ਖਾ ਲੈਂਦੇ ਨਾਲੇ ਦਾਣਾ ਬਹਿ ਜਾਂਦੇ।
ਥੋੜ੍ਹੀ ਜਿਹੀ ਬੜੇਵਿਆਂ ਦੀ ਖਲ ਭਿਉਂਤੀ, ਸਰ੍ਹੋਂ ਦੀ ਖਲ ਭਿਉਂਤੀ, ਤੇ ਉੱਪਰ ਛੋਲਿਆਂ ਦਾ ਛਿਲਕਾ ਪੂਰ ਦਿੰਦੇ ਆ ਤੇ ਉਹ ਆਪਦਾ ਖਾਈ ਜਾਂਦੀਆਂ ਰਹਿਣਾ।
ਠੀਕ ਠੀਕ ਹੈ। ਹੂੰ। ਤੇ ਜਿਵੇਂ ਕਹਿ ਦਿੰਦੇ ਆ ਵੀ ਇਹਨਾਂ ਨੂੰ ਜੇ ਆਪਾਂ ਦਿਨੇ ਦਾਣੇ ਪਾਤੇ ਅਫਰੇਮਾ ਆ ਜਾਂਦਾ, ਇਹੋ ਜਿਹੀ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਨਾ ਨਾ, ਹਜੇ ਤੱਕ ਤਾਂ ਕਰ ਲੈਂਦੇ।
ਵੀਰੇ ਉਹ ਨਾ ਜਿਵੇਂ ਕਦੇ ਜਾਨਵਰ ਨੂੰ ਪਾਏ ਨਹੀਂ ਹੁੰਦੇ, ਉਹਨੂੰ ਅਫਰੇਮਾ ਜ਼ਿਆਦਾ ਆਉਂਦਾ, ਉਹ ਜ਼ਿਆਦਾ ਖਾਊਗੀ।
ਠੀਕ। ਅ
ਹੁਣ ਇਹ ਜਿਹੜੇ ਛੋਟੇ ਛੋਟੇ ਬੱਚੇ ਆਪਣੇ, ਇਹ ਸ਼ੁਰੂ ਤੋਂ ਹੁਣ ਖਾਣ ਗਿੱਝੇ ਆ, ਇਹਨਾਂ ਦਾ ਉਹੋ ਜਿਹਾ ਪਾਚਨ ਤੰਤਰ ਹੋ ਗਿਆ ਵੀ ਪਚਾਉਣ ਲੱਗ ਗਏ ਇਹ।
ਠੀਕ ਹੈ। ਇਹਨਾਂ ਨੂੰ ਹੂੰ।
ਤੇ ਬਾਕੀ ਜਿਵੇਂ ਹੁਣ ਮਿੱਠਾ ਸੋਡਾ ਆਪਾਂ ਦਿੰਦੇ ਰਹਿੰਦੇ ਹਾਂ, ਨੂਣ ਦਿੰਦੇ ਰਹਿੰਦੇ ਹਾਂ, ਉਹ ਹਾਜ਼ਮਾ ਹੁੰਦਾ ਰਹਿੰਦਾ ਇਹਨਾਂ ਦਾ, ਤਾਂ ਕਰਕੇ ਆਪਣੇ ਤਾਂ ਕੋਲੇ ਪਾਣੀ ਪਿਆ ਹੀ ਰਹਿੰਦਾ, ਐਂ ਤਾਂ ਫਿਰ ਉਹਨਾਂ ਸਾਰੀਆਂ ਆਫਰ ਜਾਣ, ਪਰ ਐ ਨਹੀਂ ਹੈਗਾ।
ਠੀਕ ਹੈ। ਹਾਂ। ਠੀਕ ਹੈ ਜੀ। ਹੂੰ।
ਉਹ ਜਦੋਂ ਆਪਾਂ ਕਦੇ ਨਹੀਂ ਦਿੱਤਾ ਹੁੰਦਾ, ਉਹ ਜਾਨਵਰ ਇੱਕਦਮ ਵੱਧ ਖਾ ਜਾਂਦਾ, ਉਹ ਉਹਦੇ ਚੱਕਰ ਪੈ ਜਾਂਦਾ।
ਜੇ ਭੈਣੇ ਤੁਹਾਡੇ ਕੋਲੇ ਕੋਈ ਸਲਾਹ ਮਸ਼ਵਰਾ ਹੋਵੇ, ਤੁਸੀਂ ਦੇਣਾ ਚਾਹੁੰਦੇ ਹੋ ਹੋਰ ਭੈਣਾਂ ਨੂੰ ਜਾਂ?
ਆਪਾਂ ਤਾਂ ਭੈਣ ਨੂੰ ਇਹ ਕਹਿੰਦੇ ਆ ਵੀ ਜਿਹੜੀ ਵੀ ਕੋਲੇ ਟਾਈਮ ਹੈ ਜਾਂ ਜਿਹਦੇ ਕੋਲੇ ਜਗ੍ਹਾ ਹੈਗੀ ਹੈ ਵੀ ਜ਼ਰੂਰ ਕੰਮ ਸ਼ੁਰੂ ਕਰਨ।
ਹੂੰ।
ਕੋਈ ਐ ਨਹੀਂ ਹੈਗਾ ਵੱਡੇ ਤੋਂ ਕਰਨ, ਦੋ ਤਿੰਨ ਬੱਕਰੀਆਂ ਤੋਂ ਸ਼ੁਰੂ ਕਰ ਲੈਣ, ਤੇ ਅੱਜ ਦੇ ਮੌਕੇ ਦਾ ਵਧੀਆ ਧੰਦਾ, ਲਾਹੇਵੰਦ ਧੰਦਾ ਹੈ।
ਠੀਕ ਹੈ। ਠੀਕ ਹੈ। ਬਾਈ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਬਾਕ।
ਭਈ ਇਹ ਹੈ, ਜਿਹੜਾ ਕੰਮ ਕਰਦੇ ਘਰੇ ਪਸ਼ੂ ਡੰਗਰ ਰੱਖਿਆ, ਉਹਨਾਂ ਦਾ ਰੱਖ ਲੈਣਾ, ਉਹਨੂੰ ਕੋਈ ਔਖੀ ਗੱਲ ਨਹੀਂ।
ਅੱਛਾ।
ਇੱਕ ਤਾਂ ਇਹਦੇ ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਕਮਾਈ ਚਾਲੂ ਹੋ ਜਾਂਦੀ, ਨਾਲੇ ਸ਼ੌਂਕ ਨਾਲੇ ਕਮਾਈ।
ਠੀਕ ਹੈ। ਹਾਂ।
ਤੇ ਹੋਰ ਜਾਨਵਰ ਵੀ ਆ ਬਈ, ਪਸ਼ੂ ਡੰਗਰ ਹੋਰ?
ਪਹਿਲਾਂ ਸੀਗੇ ਆਪਰੇਸ਼ਨ, ਜਦੋਂ ਮੈਂ ਪਿੱਤੇ ਦਾ ਆਪਰੇਸ਼ਨ ਕਰਾਇਆ ਨਾ ਵੀਰੇ, ਪਿੱਤੇ
ਪਸ਼ੂ ਪਹਿਲਾਂ ਸੀਗੀ ਜੀ, ਉਹ ਬਿਮਾਰ ਬਿਮਾਰੀ ਜਿਹੀ ਕਰਕੇ।
ਅੱਛਾ।
ਦੇ ਆਪਰੇਸ਼ਨ ਵੇਲੇ ਕੋਈ ਫਿਰ ਸਮਾਈ ਵਾਲਾ ਹੈ ਨਹੀਂ ਸੀਗਾ, ਉਦੋਂ ਵੇਚਤੇ।
ਠੀਕ ਹੈ ਭੈਣੇ।
ਫਿਰ ਇੱਕ ਵੀਰੇ ਮੇਰੇ ਕੋਲੇ ਦੁਕਾਨ ਹੈ, ਇੱਕ ਸਿਲਾਈ ਵਾਲਾ ਕੰਮ ਆ, ਫਿਰ ਇੰਨੇ ਕੰਮ ਲੋਟ ਨਹੀਂ ਆਉਂਦੇ।
ਠੀਕ। ਹਾਂ, ਠੀਕ। ਹਾਂ, ਸਿਲਾਈ ਵੀ ਕਰਦੇ ਹੋ ਭੈਣੇ?
ਹਾਂ, ਸਿਲਾਈ ਵੀ ਕਰਦੇ ਆ।
ਸਿਲਾਈ ਵੀ ਕੱਪੜਾ ਕੰਮ ਵੀ ਆ।
ਹੁਣ ਵੀਰੇ ਅੱਠਵੇਂ ਮਹੀਨੇ ਮੇਰੀ ਡਿਲੀਵਰੀ ਹੈ, ਹੁਣ ਤਾਂ ਕਰਕੇ ਮੈਂ ਸਿਲਾਈ ਵਾਲਾ ਘੱਟ ਘਟਾ ਰੱਖਿਆ।
ਠੀਕ ਹੈ।
ਹੁਣ ਛੱਬੀ ਸਤਾਈ ਤੇ ਮੇਰੇ ਕੋਲ ਜਾਨਵਰ ਆ, ਹੁਣ ਇਹ ਖੇਤ ਵਗ ਜਾਣਗੇ, ਦੂਜੇ ਪਿੰਡ 'ਚ ਸਾਡਾ ਖੇਤ ਹੈ।
ਠੀਕ ਹੈ ਭੈਣੇ।
ਹਾਂ, ਤਾਂ ਕਰਕੇ ਫਿਰ ਮੈਂ ਬੈਠਕ ਵਾਲਾ ਕੰਮ ਹੁਣ ਘੱਟ ਕਰਦੀ ਹਾਂ।
ਸੋ ਦੋਸਤੋ, ਇਹ ਸੀਗੀ ਗੱਲ।